ਦਰਸ਼ਕੋ, Daily News Survey ਦੇ ਵਿੱਚ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ ਕਿ ਪੀਆਰਟੀਸੀ ਵਰਕਰਾਂ ਵੱਲੋਂ ਲੰਮੇ ਸਮੇਂ ਤੋਂ ਆਪਣੀਆਂ ਲਟਕ ਰਹੀਆਂ ਮੰਗਾਂ ਨੂੰ ਲੈ ਕੇ ਬੁਢਲਾਡਾ ਡਿਪੂ ਦੇ ਮੁੱਖ ਗੇਟ ਤੇ ਰੈਲੀ ਕੀਤੀ ਗਈ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਹੋਇਆਂ ਭਵਿੱਖ ਵਿੱਚ ਚੱਕਾ ਜਾਮ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ। ਆਓ ਦੇਖਦੇ ਹਾਂ।
ਲੰਮੇ ਸਮੇਂ ਤੋਂ ਲਮਕੇ ਹੋਏ ਮਸਲੇ ਨੇ ਜੀ, ਜਿਹੜੇ ਕਿਸੇ ਵੀ ਤਰੀਕੇ ਨਾਲ ਗੌਰਮੈਂਟ ਵੱਲੋਂ ਹੱਲ ਨਹੀਂ ਕਰੇ ਜਾ ਰਹੇ। ਅਸੀਂ ਆਉਣ ਵਾਲੀ 22 ਤਰੀਕ ਨੂੰ ਐਮਐਲਏ ਬੁਢਲਾਡਾ ਨੂੰ ਆਪਣੀਆਂ ਮੰਗਾਂ ਦਾ ਜੋ ਵੀ ਮੰਗ ਪੱਤਰ ਉਹ ਦੇਣ ਜਾ ਰਹੇ ਹਾਂ। 28 ਤਰੀਕ ਨੂੰ ਅਸੀਂ ਇਸੇ ਤਰ੍ਹਾਂ ਗੇਟ ਰੈਲੀ ਕਰਕੇ ਆਉਣ ਵਾਲੀ 6, 7, 8 ਜਨਵਰੀ ਨੂੰ ਅਸੀਂ ਪੂਰਨ ਤੌਰ ਤੇ ਚੱਕਾ ਜਾਮ ਕਰਕੇ ਹੜਤਾਲ ਕਰਾਂਗੇ।
ਅਗਰ ਜੇ ਤੁਹਾਡੀਆਂ ਫਿਰ ਵੀ ਮੰਗਾਂ ਦਾ ਹੱਲ ਨਾ ਹੋਇਆ ਤਾਂ ਤੁਹਾਡਾ ਅਗਰ ਸੰਘਰਸ਼ ਦੀ ਰੂਪਰੇਖਾ ਕੀ ਹੋਊ?
ਫਿਰ ਅਸੀਂ ਸੰਘਰਸ਼ ਤਿੱਖੇ ਤਰੀਕੇ ਨਾਲ ਕਰਾਂਗੇ ਜੀ। ਫਿਰ ਅਸੀਂ ਪੂਰਨ ਤੌਰ ਤੇ ਨਿਰਵਿਘਨ ਜਿਹੜੀ ਹੜਤਾਲ ਹੈ, ਉਹ 6, 7, 8 ਤੋਂ ਲੰਬੇ ਸਮੇਂ ਤੱਕ ਵੀ ਕਰ ਸਕਦੇ ਹਾਂ, ਜੇਕਰ ਸਾਡੀਆਂ ਮੰਗਾਂ ਦਾ ਹੱਲ ਨਾ ਕੱਢਿਆ ਗਿਆ ਤਾਂ।
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਦੋਂ ਬੜੇ ਬੜੇ ਵਾਅਦੇ ਲੈ ਕੇ ਆਈ ਸੀ ਵੀ ਅਸੀਂ ਕੱਚੇ ਮੁਲਾਜ਼ਮ ਨੇ ਜਿਹੜੇ ਉਹ ਪੱਕੇ ਕਰਾਂਗੇ, ਕਿਸੇ ਵਿਭਾਗ ਦਾ ਕੋਈ ਨਿੱਜੀਕਰਨ ਨਹੀਂ ਕਰਨ ਦਿੰਦੇ। ਤੇ ਸਾਡੇ ਵਿਭਾਗ ਦੇ ਵਿੱਚ ਜਿਹੜੇ ਸਾਡੀਆਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਲਟਕਦੀਆਂ ਹੋਈਆਂ ਮੰਗਾਂ ਨੇ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਜਿਨ੍ਹਾਂ ਮੁਲਾਜ਼ਮਾਂ ਦੀ ਤਨਖਾਹ ਘੱਟ ਹੈ ਉਹਨਾਂ ਦੇ ਸਾਥੀਆਂ ਦੀ ਤਨਖਾਹ ਜਿਹੜੀ ਬਰਾਬਰ ਕਰੋ ਤੇ ਜਿਹੜੇ ਸਾਡੇ ਸਾਥੀ ਆਪਣੀ ਨੌਕਰੀ ਤੋਂ ਕੱਢੇ ਗਏ ਆ ਉਹਨਾਂ ਨੂੰ ਬਹਾਲ ਕਰੋ। ਇਹਨਾਂ ਸਾਰੇ ਮਤਲਬ ਕਿ ਮੰਗਾਂ ਨੂੰ ਲੈ ਕੇ ਅੱਜ ਅਸੀਂ ਗੇਟ ਰੈਲੀ ਕਰ ਰਹੇ ਹਾਂ।